ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਉਹ ਪਈ ਜਾਵੇ ਲੋ ਥੱਲੋਂ ਨਿਕਲ ਆਈ।
ਸਾਰੇ ਉੱਠ ਕੇ ਫਰੈਸ਼ ਹੋ ਚੁੱਕੇ ਆ।
ਇਦਾਂ ਲੱਭਣੀ ਪੈਂਦੀ ਆ।
ਲੱਭ ਹੀ ਗਈ ਅੰਦਰ, ਫਿਰ ਜਿਹੜਾ ਇੱਧਰ ਸ਼ਿਫਟ ਇੱਧਰ ਕਰ ਮਾਰੋ ਮੋਰਚਾ ਨੂੰ ਮਾੜਾ ਜਿਹਾ ਸਿੰਘ। ਉਹ ਸੱਚ ਉਹਨੇ ਝਾੜੂ ਫੇਰਿਆ ਸੀ ਨਾ, ਮੈਨੂੰ ਲੱਗਦਾ ਉਦੋਂ। ਹਾਂ, ਉਦੋਂ ਹਾਂ। ਵੀਰਾ।
ਕੌਫੀ ਪੀ ਲਈ ਸਾਰਿਆਂ ਨੇ।
ਫਤਿਹ ਬੁਲਾਓ ਸਾਰਿਆਂ ਨੂੰ।
ਮੇਰੀ ਚੱਪਲ ਕਿੱਥੇ ਜਾ?
ਤੇਰੀ ਵੀ ਇੱਥੇ ਆ।
ਲੈ। ਅਸੀਂ ਨਹੀਂ ਚੱਪਲਾਂ ਦੀ।
ਚੱਪਲਾਂ ਸਾਰੇ ਉਹ ਕਿੱਥੇ?
ਦਾਦੂ ਪੁੱਤ, ਦਾਦੂ ਆ। ਆਪ।
ਠੰਡੇ ਪਾਣੀ।
ਉਹਨੂੰ ਅਈਓ ਪਰੇ ਪਰੇ।
ਮੈਂ ਖੇਡਣ ਨਹੀਂ, ਮੈਂ ਹੁਣ ਅੱਜ ਉੱਠੀ, ਮੈਂ ਬਰਸ਼ ਕਰਕੇ ਆਈ ਤੇ ਮੈਂ ਹਾਂ।
ਰਾਤੀ ਪਾਈ? ਫਿਰ ਉੱਥੇ ਵੇਖ, ਫਿਰ ਉੱਥੇ ਹੀ ਆ ਪੁੱਤ, ਫਿਰ ਤੈਨੂੰ ਉੱਥੋਂ ਲੱਭ ਕੇ ਦਿੰਦੀ ਆ। ਚਾਚੂ ਨੂੰ ਫਤਿਹ।
ਹੋਈ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਚਾਚੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਨਹੀਂ, ਫਤਿਹ ਪਤਾ ਕਿੱਦਾਂ, ਜੇ ਸਾਰੇ ਬੈਠੇ ਨੇ ਫਿਰ ਇੱਕੋ ਹੀ ਫਤਿਹ ਬੁਲਾਣੀ।
ਚਾਚੂ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵਦੀਪ ਦੀਦੀ ਉੱਧਰ ਨੂੰ ਲੈ ਧੱਕੇ ਨਾਲ ਲਾ।
ਨਹੀਂ, ਉੱਥੇ ਬਹਿ ਗਏ ਹੋਣੇ ਆ।
ਹਾਂ, ਦੀਦੀ ਮੈਨੂੰ ਗਿਫਟ ਦੇਣ। ਕਹਿੰਦੇ ਆ ਲਓ ਸਾਡੀ ਐਨੀਵਰਸਰੀ ਦਾ ਫ੍ਰੀ ਗਿਫਟ। ਮੈਂ ਕਿਹਾ ਦੀਦੀ ਭੱਜ ਜਾ, ਮੇਰੀ ਕੁੜੀ ਸੌਣ ਡਈ, ਮੈਨੂੰ ਗਿਫਟ ਬੜਾ ਮਹਿੰਗਾ ਪੈਣਾ। ਆਹ ਗ੍ਰੇਪਸ ਨਹੀਂ ਬੱਚਿਆਂ ਦੇ, ਉਹ ਲੈ ਕੇ ਆਏ। ਮੈਨੂੰ ਕਹਿੰਦੇ ਆ ਲਓ ਗਿਫਟ ਦੀਦੀ, ਤੇ ਮੈਂ ਕਿਹਾ thank you so much. ਮੈਂ ਕਿਹਾ ਦੀਦੀ ਭੱਜ ਜਾਓ, ਮੇਰੀ ਕੁੜੀ ਸੌਣ ਡਈ, ਹਲੇ ਨਹੀਂ ਮੈਂ ਗਿਫਟ ਲੈ ਸਕਦੀ।
ਅਜੇ ਅਜੇ ਉਹੀ ਗਿਫਟ ਦੇਊਗੀ ਮੈਨੂੰ ਪਹਿਲਾਂ।
ਮੈਂ ਕਿਹਾ ਜੇ ਸੌਂ ਗਈ ਮੇਰੇ ਲਈ ਗਿਫਟ ਹੀ ਗਿਫਟ ਆ ਸਾਰੇ।
ਪਹਿਲਾ ਗਿਫਟ ਹੀ ਹੈ।
ਸਹੀ।
ਹੈਲੋ ਆਨੰਦ। ਆਨੰਦ ਰੈਡੀ ਆ ਰਿਆਸ਼ੀ?
ਕਿੱਦਾਂ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕਹੋ ਮੈਂ ਬਰਸ਼ ਕਰ ਲਿਆ।
ਬਰਸ਼ ਕਰ ਲਿਆ ਸੀ? Very good.
ਮੂੰਹ ਧੋ ਲਿਆ? ਮੂੰਹ ਧੋ ਲਿਆ, ਦੱਸੋ।
ਧੋ ਲਿਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ? 17.5 ਸੱਜ ਗਈਆਂ।
ਜੀ। ਕੇਲੇ ਕੁਲੇ ਛਕਾ ਕੇ ਆ ਜਾਓ।
ਚਲੋ, ਚਲੋ।
ਆਏ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਆਗਰਾ ਰੇਲਵੇ ਸਟੇਸ਼ਨ, ਆਗਰਾ ਛਾਉਣੀ। ਦੇਖ ਸਕਦੇ ਹੋ, ਹਲੇ ਸਵੇਰ ਦਾ ਟਾਈਮ ਹੈ, ਇਸ ਕਰਕੇ ਰਸ਼ ਥੋੜਾ ਘੱਟ ਆ। ਪੇਠੇ ਦੀ ਡਿਮਾਂਡ ਹੋਈ ਆ, ਹੁਣ ਵੇਹਨੇ ਆ ਮਿਲਦਾ ਕਿ ਨਹੀਂ ਸਾਨੂੰ। ਆ ਗਿਆ ਆਗਰੇ ਦਾ ਪੇਠਾ।
आगरे का पेठा 100 रुपए, 100 रुपए। ये चेरी पेठा 200 रुपए का। चेरी का चेक करवाएगा।
ਥੋੜਾ ਟਾਈਮ ਰੁਕੀ ਨਾ ਆਗਰੇ ਹਿਸਾਬ ਨਾਲ। ਸਟੇਸ਼ਨ ਕਾਫੀ ਵੱਡਾ ਹੈ ਲੇਕਿਨ।
ਖੱਟੇ ਜਿਹੇ ਰੰਗ ਪਾਏ ਹੁੰਦੇ ਨੇ ਹਨਾ। ਡੱਬੇ ਵਾਲਾ ਦੱਸਦੇ ਆ, ਡੱਬੇ ਵਾਲਾ, ਡੱਬੇ ਵਾਲਾ।
ਲਓ ਜੀ, ਸੰਗਤਾਂ ਜਲ ਪਾਣੀ ਛਕ ਰਹੀਆਂ।
ਸਿੰਘ ਹਜੂਰ ਸਾਹਿਬ ਦੇ ਭੁੱਖੇ ਬੈਠੇ ਨੇ।
ਲਾ ਭਾਈ, ਲਾ ਭਾਈ ਸਾਹਿਬ, ਲੈ ਲੈ ਭਾਈ।
ਬਾਹਰ ਦਾ ਕੁਛ ਨਹੀਂ, ਸਹੀ ਹੈ, ਬਾਹਰ ਦਾ ਕੁਛ ਨਹੀਂ ਸਕਦੇ।
ਨਹੀਂ ਜੀ, ਜਿਆਦਾ ਮਰ ਮਰ ਨਹੀਂ।
ਜਿਆਦੀ ਵੇਖੀ ਜਾਂਦੀ ਭਲਾ ਅੱਜ ਖੁੱਲਦਾ ਕਿ ਨਹੀਂ ਹਾਲ।
ਜਾ ਤੂੰ ਮਾਰੀ ਜਾਣਾ।
ਲਓ ਲਓ, ਪ੍ਰਸ਼ਾਦ ਲਓ। ਲਾ ਜੇ ਕੈਨ।
ਠੰਡੀਆਂ ਨੂੰ ਲਿਆ ਕੇ ਦੇ ਆ ਬਾਜੀ ਨੂੰ ਕਰਦਾ।
ਉਹ ਯਾਰ, ਠੰਡੀਆਂ ਲਿਆ ਦੇ ਵੀਰੇ ਕੱਢ ਕੇ।
ਕਿਤਨਾ ਆ ਇਹ ਯਾਰ ਦੂਜਿਆ ਇੱਥੇ ਨਾ ਛਿੱਲਾ ਠੰਡੀ ਲਿਆ।
ਮੁੜ ਜਾ ਉਰੇ ਤੇ ਆ ਫਿਰ। ਲਾ ਫਿਰ ਡੱਬਾ ਡੱਬਾ ਰੱਖ ਗਿਆ।
ਇੱਥੋਂ ਫੜੋ ਨਾ ਤੁਸੀਂ ਕੋਈ ਲਫਾ ਲਫੂਆ ਨਾ, ਅਸੀਂ ਆਪਣੇ ਖਾਰ
ਲਾ ਰੱਖੀ ਜਾਂਦੇ।
ਲਓ ਜੀ, ਆਪਾਂ ਹੁਣ ਵਾਪਸੀ ਤੇ ਆ ਰਹੇ ਹਾਂ ਤੇ ਪਹੁੰਚ ਗਏ ਹਾਂ ਜੀ ਸਟੇਸ਼ਨ ਫਰੀਦਾਬਾਦ। ਦਿੱਲੀ ਹਲੇ ਥੋੜੀ ਦੂਰ ਆ, ਇਹ ਫਰੀਦਾਬਾਦ ਆਪਾਂ ਪਹੁੰਚ ਚੁੱਕੇ ਆ। ਹੁਣ ਬਾਹਰ ਨਿਕਲੇ ਆ ਮੁੰਡੇ ਹਵਾ ਲੈਣ ਵਾਸਤੇ ਬਾਹਰ ਦੀ।
ਯਾਰ ਮੇਰਾ ਘਰੇ ਵਿਆਹ ਲੈ ਲਈ ਆ ਗਏ ਘੜ ਕਹਿੰਦਾ ਅੱਬਾ ਮੈਨੂੰ ਬੜੀ
ਵੀ ਧੰਨਵਾਦ ਕਿਉਂਕਿ ਪਿਛਲੇ ਜਿਹੜੇ ਪੰਜ ਬਾਚਾ ਉਹ ਆ ਛੇ ਆ ਗਏ 2 ਸਾਲ ਆ ਭਾਈ ਦਾ
ਜਾ ਰਹੇ ਆ ਜੀ ਆਪਾਂ ਹਜੂਰ ਸਾਹਿਬ ਨੰਦੇੜ ਤੋਂ ਅੰਮ੍ਰਿਤਸਰ।
ਭਾਜੀ, ਹੈਲੋ।
ਚਲੋ।
ਵਿਆਹ ਦੀ ਵਰ੍ਹੇਗੰਢ ਜਿੰਦਾਬਾਦ।
ਜਿੰਦਾਬਾਦ।
ਵਿਆਹ ਦੀ ਵਰ੍ਹੇਗੰਢ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਿਆਹ ਦੀ ਵਰ੍ਹੇਗੰਢ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹ ਵੀਰ ਦਾ ਦੋਸਤ ਦਾ ਵਿਆਹ ਵਾ ਤੇ ਇਹ ਵੀਰ ਉਹ ਲੰਘ ਇੱਕ ਸਾਲ ਹੋ ਗਿਆ ਤੇ ਪਹਿਲੀ ਵਰ੍ਹੇਗੰਢ ਮਨਾਈ ਜਾਊਗੀ ਸਟੇਸ਼ਨ ਦੇ ਉੱਤੇ।
ਫਰੀਦਾਬਾਦ ਸਟੇਸ਼ਨ ਤੇ।
ਫਰੀਦਾਬਾਦ ਸਟੇਸ਼ਨ ਤੇ। ਇਹ ਵੀਰ ਆਪਾਂ ਨੂੰ ਕੋਲਡ ਡਰਿੰਕ ਪਿਆਲੂਗਾ, ਨਾਲ ਜੋ ਵੀ ਕਿਸੇ ਚੁਆਇਸ ਹੈ ਖਾਊਗਾ।
ਚਲੋ ਆ ਜਾਓ ਜੀ।
ਇਹਨੂੰ ਪਤਾ ਲੱਗਣਾ ਕੀ ਹੋਇਆ।
ਆ ਜਾਓ ਦੁਕਾਨ ਤੇ।
अरे बेटा, बिस्कुट तो रहने दो। अरे, अपने गांव से हो ना? खा लो, खा लो। जियो बेटा जियो, तुम्हारा कारोबार।
ਦੋ ਫਿਰ ਚਾਰ ਨਾ।
ਰੋਟੀ ਵੀ ਇੱਕ ਦੇ ਲੈਣਾ।
ਗਿਟਕ ਨਹੀਂ ਹੈਗੀ, ਤੁਸੀਂ ਅਚਾਰ ਲੈ ਲਓ, ਕੋਈ ਨਹੀਂ। ਧਰਮਿੰਦਰ ਵੀਰੇ, ਅਚਾਰ ਲਓ।
ਨਹੀਂ ਨਹੀਂ, ਮੈਂ ਛਕ ਲਿਆ ਪੈਸੇ ਤਾਂ।
ਅਮਰਤੀ ਕੁਛ ਹੋਰ?
ਨਾ ਚਾਰ।
ਗਿਟਕ ਲੈਣੀ ਆ ਤੇ।
ਦੇਖ ਲਓ ਕੀ ਅਮਰ ਚਾਰ।
ਚਾਰ ਦਿਓ, ਦੇ ਦਿਓ।
ਕੜੀ ਵਾਹਿਗੁਰੂ।
ਪ੍ਰਸ਼ਾਦਾ।
ਫਤਿਹ।
ਖਾਇਆ ਸਾਰਾ ਸਾਰਾ ਖਾਓ।
ਰੋਟੀ ਖਾ ਲਈ ਆ?
ਸਾਰਾ ਖਾਓ। ਇਹ ਲੰਗਰ ਨਹੀਂ ਛੱਡਣਾ, ਜੂਠਾ ਜੂਠਾ ਨਹੀਂ ਛੱਡਣਾ ਲੰਗਰ।
ਪੂਰਾ ਖਾਓ।
ਇਹ ਖਾਣਾ ਸਾਰਾ ਲੰਗਰ ਹੀ।
ਛਕ ਲਿਆ ਮਾਤਾ ਜੀ ਪ੍ਰਸ਼ਾਦਾ?
ਹਾਂਜੀ, ਛਕਣ ਦੇ।
ਲਰੀਤ ਕੌਰ।
ਹਾਂਜੀ।
ਛਕ ਲਿਆ ਪ੍ਰਸ਼ਾਦਾ?
ਮੰਮਾ, ਤੁਸੀਂ ਕੁਛ ਮੰਗਿਆ ਸੀ?
ਅਮਰਤੀ ਮੰਗਣ ਡਈ।
ਲਓ ਜੀ, ਪ੍ਰਸ਼ਾਦਾ ਸੰਗਤ ਜਿਹੜੀ ਆ ਉਹ ਛਕ ਰਹੀ ਆ। ਦਿੱਲੀ ਆਪਾਂ ਪਹੁੰਚ ਗਏ ਆ।
ਪਰੇ ਤੋਂ ਵਾਹਿਗੁਰੂ ਜੀ।
आपको दिल्ली जाना है?
नहीं, दिल्ली हम खड़े हैं दिल्ली में।
ਦਿੱਲੀ, ਦਿੱਲੀ ਆ।
आप साइड हो, साइड हो, साइड हो जाओ, ਸਾਈਡ ਹੋ ਜਾਓ।
ਇੱਕ ਦੀ ਆ।
ਉਹਨਾਂ ਦੇ।
ਆਈ ਥੱਲੇ ਥੱਲੇ।
ਆ ਗੁਰਮੁਖ ਨੇ ਛਡਾਤਾ ਨਾ। ਹੁਣ ਛੁੱਟ ਵੇ, ਅੱਗੇ ਤੋਂ ਉਹਨੇ ਛਡਾਇਆ ਮਾਮੇ ਨੇ।
ਚੱਲ ਬਸ ਕਰੋ, ਬਸ ਕਰੋ। ਦੀਪਕ, ਛੱਡ ਦੇ।
ਬਚਾ ਲਿਆ ਤੇਰੀ ਮੰਮੀ ਨੇ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਅੰਬਾਲਾ ਕੈਂਟ। ਔਰ ਯਾਬ ਕੀ ਖਾ ਰਿਹਾ ਸੀ?
ਅਸੀਂ ਬੱਚਿਆਂ ਨੂੰ ਕੁਰਕੁਰੇ ਲੈ ਕੇ ਦਿੱਤੇ, ਉਹਨਾਂ ਦੇ ਦੋ ਲਈਏ।
ਹੁਣ ਆਪ ਪੂੜੀਆਂ ਵਾਧੂ, ਹੁਣ ਪੂੜੀਆਂ ਵਾਧੂ ਮਿਲਣੀਆਂ ਆਪਾਂ ਨੂੰ, ਉਹ ਸਮਾਂ ਲੰਘ ਗਿਆ ਵਾ ਅੱਗੇ। ਹੁਣ ਅੰਬਾਲਾ ਕੈਂਟ ਆ ਗਿਆ, ਫਿਰ ਦੂਜਾ ਕਰਤਾਰ ਆਉਣਾ ਵਾ।
ਲੰਘ ਗਈ ਆ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹੈਗਾ ਵੀ ਚਿਖਾ ਨਹੀਂ ਫਰੋਲਣੀ। ਹਾਂਜੀ। ਆਹ ਜਿੱਦਾਂ ਹੁਣ ਫੁੱਲ ਚੁਗਦੇ ਆ ਨਾ, ਤੇ ਇਦਾਂ ਡੇ ਵਿੱਚ ਚੁਗਦੇ। ਉਹਦੇ ਵਿੱਚੋਂ ਸਿਰਫ ਸ੍ਰੀ ਸਾਹਿਬ ਹੀ ਮਿਲੀ ਸੀ ਤੇ ਹੋਰ ਹੱਡੀ ਕੋਈ ਨਹੀਂ ਮਿਲੀ, ਕਿਉਂਕਿ ਮਹਾਰਾਜ ਤੇ ਸਣ ਦੇ ਹੀ ਚਲੇ ਗਏ ਸੀ। ਹਾਂਜੀ, ਇਹ ਤਾਂ ਹੁੰਦਾ ਆਮ ਬੰਦੇ ਜਿਹੜੇ, ਉਹਨਾਂ ਦੀਆਂ ਹੱਡੀਆਂ ਉੱਥੇ ਰਹਿ ਜਾਂਦੀਆਂ, ਲੇਕਿਨ ਜਿਹੜੇ ਗੁਰੂ ਸਾਹਿਬ ਆ ਉਹ ਤਾਂ ਸਣ ਦੇ ਹੀ ਚਲੇ ਜਾਂਦੇ। ਹੁਣ ਆਪਾਂ ਜਿਹੜੇ ਰਤਨਗੜ੍ਹ ਗੁਰਦੁਆਰੇ ਦੇ ਦਰਸ਼ਨ ਕਰਕੇ ਆਏ ਤੇ ਉੱਥੇ ਘੋੜੇ ਤੇ ਸਵਾਰ ਹੋ ਕੇ ਗਏ ਮਹਾਰਾਜ ਸੱਚੇ ਪਾਤਸ਼ਾਹ, ਔਰ ਜਾ ਕੇ ਪ੍ਰਸ਼ਾਦ ਦਿੱਤਾ ਉਹਨੂੰ। ਤੇ ਤਾਂ ਹੀ ਮਹਾਰਾਜ ਨੇ ਕਿਹਾ ਸੀਗਾ ਭਈ ਸਾਡਾ ਜਿਹੜਾ ਵੀ ਚਿਖਾ ਨਹੀਂ ਫਰੋਲਣੀ।
ਕਿਉਂ ਉਹ ਸਿਧਾਂਤ ਨੂੰ ਉਹਨਾਂ ਸਮਝਿਆ ਨਹੀਂ ਕਿ ਮਹਾਰਾਜ ਨੇ ਕਿਹਾ ਕੀ ਹੈ। ਹੁਣ ਸਮਝਣਾ ਬੜਾ ਔਖਾ ਨਾ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸਰੀਰ ਛੱਡਿਆ, ਹਾਂਜੀ, ਤੇ ਉਦੋਂ ਵੀ ਫਿਰ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਹੀ ਤੰਬੂ ਦੇ ਵਿੱਚ, ਤੇ ਬਾਹਰ ਹਿੰਦੂਆਂ ਦੀ ਤੇ ਮੁਸਲਮਾਨਾਂ ਦੀ ਖਿੱਚ ਧੂਹ ਹੋ ਗਈ। ਉਹ ਕਹਿੰਦੇ ਵੀ ਅਸੀਂ ਸਸਕਾਰ ਕਰਨਾ, ਉਹ ਕਹਿੰਦੇ ਅਸੀਂ ਕਰਨਾ। ਹਾਂਜੀ, ਫਿਰ ਇੱਕ ਨੇ ਆਖਿਆ ਵੀ ਚਲੋ, ਇਹ ਤੇ ਇਹ ਵੀ ਲਿਖਿਆ ਵਾ ਖਾਲਸਾ ਦੇ ਵਿੱਚ ਵੀ ਦੋ ਫੁੱਲ ਜਿਹੜੇ ਟੋਕਰਿਆਂ ਦੇ ਰੱਖ ਦਿਓ, ਟੋਕਰਾ ਜਿਹੜਾ ਨਾ ਭਰ ਕੇ ਫੁੱਲਾਂ ਦਾ ਰੱਖ ਦਿਓ, ਦੋ ਟੋਕਰੇ, ਤੇ ਇੱਕ ਮੁਸਲਮਾਨਾਂ ਦਾ ਤੇ ਇੱਕ ਹਿੰਦੂਆਂ ਦਾ। ਜਿਹੜਾ ਕਮਲਾ ਜੂਗਾ ਉਹ ਨਹੀਂ ਕਰੂਗਾ ਤੇ ਜਿਹੜਾ ਖਿੜੇ ਰਹਿਣਗੇ, ਫਿਰ ਦੋਵਾਂ ਦੇ ਖਿੜੇ ਰਹੇ। ਫਿਰ ਇਹਨਾਂ ਨੇ ਫਿਰ ਚਾਦਰ ਫਿਰ ਜਿਹੜੀ ਸੀ ਉਹ ਲਈ। ਹਾਂਜੀ, ਉੱਥੇ ਦੱਸਿਆ ਨਾ ਚਾਦਰ।
ਕੰਬਲ ਤੇ ਡਿੱਗ ਪੈਣਾ, ਕੰਬਲ ਡਿੱਗ ਪੈਣਾ, ਉਹਨੂੰ ਮਨਾ ਕਰ ਮਾੜਾ ਜਿਹਾ।
ਅਮਿਤੋਜ, ਬਸ ਹੋ ਗਿਆ ਬਸ।
ਭਾਬੀ, ਕੰਬਲ ਥੱਲੇ ਕਰ ਲਓ ਸ਼ੀਟ ਤੇ। ਖਿੱਚੋ ਕੰਬਲ ਲੈ ਲਓ। ਕੰਬਲ ਸ਼ੀਟ ਤੇ ਕਰ ਲਓ।
ਭਾਬੀ ਦੀ ਨਹੀਂ ਹੁਣ ਕੋਈ ਵਾਹ, ਭਾਬੀ ਨੂੰ ਨਾ ਆਵਾਜ਼ਾਂ ਮਾਰੋ। ਹਨਾ ਦੀਦੀ ਅੰਮ੍ਰਿਤਸਰ? ਮੈਂ ਕਿਹਾ ਭਾਬੀ ਦੀ
ਲਓ ਜੀ, ਆਪਣਾ ਸਟੇਸ਼ਨ ਬਿਆਸ ਆਉਣ ਵਾਲਾ ਆ, ਕਰਤਾਰਪੁਰ ਸਾਹਿਬ ਪਹੁੰਚ ਚੁੱਕੇ ਆ।
ਹਰਮਨ, ਤੈਨੂੰ ਮੈਂ ਦੇ
ਤਿਆਰ ਬਰ ਤਿਆਰ ਹੋ ਗਏ ਸਾਰੇ, ਬੈਗ ਬੂਗ ਆਪਣੇ, ਕੰਬਲ ਜੋੜ ਲਏ ਆ।
ਪੁੱਤ ਪਿਆਰ ਉਹ ਸਿਰਫ ਖਿਡੌਣੇ ਜੋਗਾ ਰੱਖਿਆ। ਨਾ ਇਹ ਕੱਸੂਗੇ ਹੁਣ।
ਉਹਨੇ ਬੜਾ ਕੱਸ ਹੋਣਾ।
ਬਾਏ ਕਰ ਦੋ, ਬਾਏ।
ਇਹਨੂੰ ਕੱਸਣਾ ਪੈਣਾ।
ਉਹ ਭਰਾਵਾ ਬੜੀ ਕੱਸੀ ਉਹਦੇ ਨਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਆਪਾਂ ਘਰਾਂ ਨੂੰ ਪਾਉਣ ਲੱਗੇ ਆਂ ਚਾਲੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਤੇ ਵਾਧਾ ਘਾਟਾ ਮਾਫ ਕਰਿਓ। 21 ਤਰੀਕ ਨੂੰ ਸਾਰੇ ਜਾਣੇ ਪਰਿਵਾਰ ਸਮੇਤ ਪਿੰਡ ਕੁਹਾਲੀ ਬਾਬਾ ਜਾਗੋ ਸ਼ਹੀਦ ਤੇ ਫੇਰ ਤੁਹਾਡੇ ਦਰਸ਼ਨ ਦੀਦਾਰੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੀ ਵੀਡੀਓ ਬਣਾਓ ਆਪ।
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਬਿਆਸ ਸਟੇਸ਼ਨ ਤੇ। ਲੈਣ ਵਾਲੇ ਸਿੰਘ ਵੀ ਜਿਹੜੇ ਉਹ ਵੀ ਆ ਗਏ ਆ, ਵੇਖੋ ਸਕਦੇ ਵੀਰ ਜੀ ਹੁਣੀ। ਇੱਧਰ ਆਓ, ਇੱਧਰ ਜੇ ਗੱਡੀ। ਕਰੋ ਤੇ ਆਏ ਜੇ ਫਿਰ।
ਬਸ।
ਓਏ ਠੀਕ ਆ ਜੀ।
ਆਉਣਾ ਜੀ, ਕਿਨੂੰ ਆਇਆ ਹੁਣ।
ਆਇਓ ਸਾਰੇ ਜ਼ਰੂਰ, ਠੀਕ ਹੈ, ਲੈ ਕੇ ਆਇਓ। ਸਿੰਘਾਂ ਨੂੰ ਵੀ ਕਿਹੋ ਚੰਗਾ ਵੀਰ ਜੀ।
ਆਨੰਦ, ਪਹੁੰਚ ਗਏ ਆਪਾਂ?
ਨਾ, ਗੱਲ ਸੁਣੋ ਚਾਚੂ ਦੀ।
ਪਹੁੰਚ ਗਏ?
ਕਿੱਥੇ ਪਹੁੰਚ ਗਏ ਆਪਾਂ? ਦਾਦੂ ਕੋਲ। ਕਿੱਥੇ ਪਹੁੰਚ ਗਏ?